ਖੂਨਦਾਨ ਮਹਾਦਾਨ। ਸੋ ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਪ੍ਰਧਾਨ ਸ਼੍ਰੀ ਅਮਰ ਕੌਸ਼ਲ ਨੀਟਾ ਜੀ ਨੂੰ ਸਮਰਪਿਤ ਪਰਿਵਰਤਨ ਯੂਥ ਕਲੱਬ ਪੰਜਾਬ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਚੌਥਾ ਖੂਨਦਾਨ ਕੈਂਪ ਲਗਾਇਆ ਗਿਆ, ਜੋ ਕਿ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਹਨੇਵਾਲ ਦੇ ਵਿੱਚ ਪਰਿਵਾਰਕ ਮੈਂਬਰ ਮੌਜੂਦ ਹੈ ਔਰ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਮੈਂਬਰ ਮੌਜੂਦ ਨੇ। ਔਰ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਜਿਹਦੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਅੱਜ ਨੌਜਵਾਨ ਇਸ ਪਰਿਵਾਰ ਦੇ ਨਾਲ ਖੜ੍ਹੇ ਨੇ। ਸੋ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ, ਸੋ ਉਹਨਾਂ ਕਿਉਂਕਿ ਇੱਕ ਜਿਹੜੇ ਇਹ ਸ੍ਰੀ ਅਮਰ ਕੌਸ਼ਲ ਨੀਟਾ ਜੀ, ਜੋ ਕਿ ਕਾਫੀ ਲੰਬੇ ਸਮੇਂ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਸੀਗੇ, ਸੋ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜਾ ਕਿ ਚੌਥਾ ਖੂਨਦਾਨ ਕੈਂਪ ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਸਾਹਨੇਵਾਲ ਦੇ ਵਿੱਚ ਜਿਹੜਾ ਕਿ ਲਗਾਇਆ ਗਿਆ। ਸੋ ਅੱਜ ਤਸਵੀਰਾਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰ ਦੇ ਨਾਲ ਔਰ ਇੱਥੋਂ ਉਹਨਾਂ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਮੈਂਬਰ ਦੇ ਨਾਲ ਦੀਆਂ ਤਸਵੀਰਾਂ ਜਿਹੜੀਆਂ ਨੇ ਇਹ, ਜੋ ਕਿ ਸਾਹਨੇਵਾਲ ਪਰਿਵਰਤਨ ਯੂਥ ਕਲੱਬ ਪੰਜਾਬ ਦੇ ਸਹਿਯੋਗ ਨਾਲ ਚੌਥਾ ਖੂਨਦਾਨ ਕੈਂਪ ਪ੍ਰਧਾਨ ਸ਼੍ਰੀ ਅਮਰ ਕੌਸ਼ਲ ਨੀਟਾ ਜੀ ਨੂੰ ਯਾਦ ਨੂੰ ਸਮਰਪਿਤ ਜੋ ਕਿ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ। ਆਓ ਕਰਦੇ ਹਾਂ ਗੱਲਬਾਤ।
ਅੱਜ ਦਾ ਜਿਹੜਾ ਖੂਨਦਾਨ ਕੈਂਪ ਆ, ਸਾਡੇ ਬਹੁਤ ਹੀ ਅਜੀਜ਼ ਸਾਡੇ ਬੜੇ ਭਰਾ ਅਮਰ ਕੌਸ਼ਲ ਨੀਟਾ ਜੀ ਦੀ ਯਾਦ ਵਿੱਚ ਲਗਾਇਆ ਗਿਆ ਵਾ, ਉਹਨਾਂ ਨੂੰ ਸਮਰਪਿਤ ਆ। ਇਹ ਚੌਥਾ ਖੂਨਦਾਨ ਕੈਂਪ ਆ। ਹਰ ਸਾਲ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਹ ਕੈਂਪ ਲਗਾਇਆ ਜਾਂਦਾ ਵਾ। ਅੱਜ ਵੀ ਉਸ ਚੀਜ਼ ਦਾ ਅਰੇਂਜਮੈਂਟ ਕੀਤਾ ਗਿਆ। ਪਰਿਵਾਰ ਵੱਲੋਂ ਜਿਹੜੇ ਬੰਦੇ ਖੂਨ ਦੇਣ ਆ ਰਹੇ ਨੇ, ਉਹਨਾਂ ਵਾਸਤੇ ਰਿਫਰੈਸ਼ਮੈਂਟ ਦੇ ਵਿੱਚ ਜੂਸ, ਦੁੱਧ, ਕੇਲੇ, ਸੈਂਡਵਿਚ, ਹੋਰ ਬਹੁਤ ਸਾਰੀਆਂ ਚੀਜ਼ਾਂ ਖਾਣ ਪੀਣ ਵਾਸਤੇ ਰੱਖੀਆਂ ਗਈਆਂ ਨੇ। ਇਹ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਆ ਸਾਰਾ, ਅਮਰ ਕੌਸ਼ਲ ਨੀਟਾ ਜੀ ਦੇ।
ਕਿਹੜੇ ਹਸਪਤਾਲ ਨਾਲ ਟਾਈ ਅਪ ਕੀਤਾ ਹੈ? ਕਿਹੜੇ ਹਸਪਤਾਲ ਨਾਲ ਟਾਈ ਅਪ ਕੀਤਾ ਹੈ ਔਰ ਕੌਣ ਜਿਹੜਾ ਹੈ?
ਇਹ ਜਿਹੜੇ ਬਲੱਡ ਲੈ ਕੇ ਜਾਂਦੇ ਨੇ, ਇਹ ਗੁਰੂ ਨਾਨਕ ਮਿਸ਼ਨ ਹਸਪੀਟਲ ਵਾਲੇ ਨੇ, ਮਾਡਲ ਟਾਊਨ ਵਾਲੇ। ਉਹਨਾਂ ਨੂੰ ਵੀ ਹਮੇਸ਼ਾ ਅੱਗੇ ਵੀ ਉਹੀ ਲੈ ਕੇ ਜਾਂਦੇ ਨੇ, ਇਸ ਵਾਰ ਵੀ ਉਹਨਾਂ ਨੂੰ।
ਨਾਮ ਹੈ ਜੀ ਆਪਣਾ?
ਡਿੰਪਲ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿੱਥੇ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜਾ ਚੌਥਾ ਸਾਲ ਲਗਾਤਾਰ ਜਿਹੜਾ ਕੈਂਪ ਲਗਾਇਆ ਜਾ ਰਿਹਾ?
ਹਾਂਜੀ, ਇਹ ਲੱਗਦਾ ਵੀ ਰਹੂਗਾ। ਉਹਨਾਂ ਨੇ ਆਪਣੇ ਪਿੰਡ ਲਈ, ਇਸ ਮੰਦਰ ਲਈ ਬਹੁਤ ਉਪਰਾਲੇ ਕਰੇ ਹੈ, ਉਵੇਂ ਹੀ ਉਹਨਾਂ ਦੇ ਬੱਚੇ ਵੀ ਕਰਦੇ ਰਹਿਣਗੇ। ਹਾਂਜੀ।
ਪ੍ਰਾਚੀਨ ਸ਼ਿਵਾਲਾ ਮੰਦਿਰ ਵਿੱਚ ਕਾਫੀ ਸਮੇਂ ਲਗਾਤਾਰ ਪ੍ਰਧਾਨ ਵੀ ਰਹੇ ਨੇ।
ਹਾਂਜੀ, ਉਹ ਰਹੇ ਨੇ ਪਹਿਲਾਂ ਅਤੇ ਹੁਣ ਜਿਵੇਂ ਉਹ ਸੇਵਾ ਕਰਦੇ ਸੀਗੇ, ਉਵੇਂ ਹੀ ਮੈਂ ਉਹ ਇਹਨਾਂ ਇਹ ਬੱਚੇ ਵੀ ਉਵੇਂ ਹੀ ਕਰਦੇ ਰਹਿਣਗੇ।
ਕਿੱਦਾਂ ਦੇ ਕੰਮ ਰਹੇ ਉਹਨਾਂ ਦੇ?
ਹਾਂਜੀ, ਇਹ ਚੌਥਾ, ਲਗਾਤਾਰ ਚੌਥਾ ਬਲੱਡ ਕੈਂਪ ਹੈ। ਐਵੇਂ ਹੀ ਸਾਡੇ ਵੱਲੋਂ ਆਉਣ ਵਾਲੇ ਭਵਿੱਖ 'ਚ ਵੀ ਲੱਗਦਾ ਰਹੂਗਾ।
ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜਾ ਹੈ ਲਗਾਤਾਰ ਹੋਰ ਵੀ ਇਸ ਤਰ੍ਹਾਂ ਦੇ ਕੋਈ ਉਪਰਾਲੇ ਕੀਤੇ ਜਾਂਦੇ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਵੇ?
ਹਾਂਜੀ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹ ਹਮੇਸ਼ਾ ਸਾਡੇ ਨਾਲ ਨੇ। ਅਸੀਂ ਬਲੱਡ ਡੋਨੇਸ਼ਨ ਕੈਂਪ ਹੀ ਲਾਉਂਦੇ ਹਾਂ ਹਜੇ, ਕਿਉਂਕਿ ਉਹਨਾਂ ਦੇ ਅਜੇ ਬੱਚੇ ਛੋਟੇ ਨੇ, ਪੜ੍ਹ ਰਹੇ ਨੇ ਹਜੇ। ਹਾਂਜੀ, ਇਹ ਅਸੀਂ ਹਰ ਸਾਲ ਲਗਾਉਂਦੇ ਹਾਂ ਅਤੇ ਲਗਾਉਂਦੇ ਰਹਾਂਗੇ।
ਇਸ ਤਰ੍ਹਾਂ ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਲੰਬਾ ਸਮਾਂ ਉਹਨਾਂ ਨੇ ਜਿਹੜਾ ਮਤਲਬ ਮੰਦਿਰ ਦੇ ਵਿੱਚ ਸੇਵਾਵਾਂ ਕੀਤੀਆਂ ਨੇ?
ਹਾਂਜੀ, ਉਹ ਸਾਰਿਆਂ ਦੇ ਨਾਲ ਹੀ ਸੀਗੇ। ਪੂਰੀ ਮੰਦਰ ਕਮੇਟੀ ਇਹਨਾਂ ਦੀ ਬਹੁਤ ਵਧੀਆ ਇੱਥੇ। ਇਹ ਮੰਦਰ ਦੀ ਡਿਵੈਲਪਮੈਂਟ ਵੀ ਲਗਾਤਾਰ ਚੱਲਦੀ ਆ ਰਹੀ ਹੈ। ਉਹਨਾਂ ਦੇ ਹੁੰਦੇ ਵੀ ਚੱਲ ਰਹੀ ਸੀ, ਇਹ ਹੁਣ ਵੀ ਲਗਾਤਾਰ ਚੱਲਦੀ ਆ ਰਹੀ ਹੈ।
ਇਸ ਮੌਕੇ ਕੋਈ ਖਾਸ ਸੁਨੇਹਾ ਜਾਂ ਕੋਈ ਖਾਸ ਮੈਸੇਜ?
ਇਹੀ ਹੈ ਵੀ ਵੱਧ ਚੜ੍ਹ ਕੇ ਆਪਾਂ ਦੇਖੋ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀ ਇਹ ਮੰਦਰ ਨੂੰ ਆਪਾਂ ਅੱਗੇ ਵਧਾਈਏ ਅਤੇ ਇੱਥੇ ਆ ਕੇ ਬਲੱਡ ਕੈਂਪ ਦਈਏ ਜੀ, ਖੂਨ ਦਾਨ ਕਰੀਏ, ਜਿਹਦੇ ਨਾਲ ਕਈ ਜਾਨਾਂ ਬਚਦੀਆਂ ਨੇ। ਇਸ ਤੋਂ ਬੜਾ ਦਾਨ ਹੋਰ ਕੋਈ ਨਹੀਂ। ਹਾਂਜੀ।
ਸਾਡੀ ਪ੍ਰਾਚੀਨ ਸ਼ਿਵਾਲਾ ਮੰਦਰ ਕਮੇਟੀ ਦੇ ਪ੍ਰਧਾਨ ਰਹੇ ਨੇ ਆਪਣੇ ਕੌਸ਼ਲ ਜੀ, ਨੀਟਾ ਕੌਸ਼ਲ ਜੀ ਕਹਿੰਦੇ ਸੀ ਇਹਨੂੰ, ਅਮਰ ਕੌਸ਼ਲ, ਅਤੇ ਇਹਦੀ ਯਾਦ ਦੇ ਵਿੱਚ ਇਹ ਚੌਥਾ ਬਲੱਡ ਕੈਂਪ ਲੱਗ ਰਿਹਾ। ਪਹਿਲਾਂ ਤਿੰਨ ਬਲੱਡ ਕੈਂਪ ਲੱਗ ਚੁੱਕੇ ਨੇ, ਬਹੁਤ ਹੀ ਅੱਛੇ ਮਤਲਬ ਯਾਨੀ ਕਿ ਲੋਕਾਂ ਦਾ ਯੋਗਦਾਨ ਰਿਹਾ ਔਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਯਾਦ ਦੇ ਵਿੱਚ ਇੱਦਾਂ ਬਲੱਡ ਕੈਂਪ ਲੱਗੇ ਰਹਿਣ ਔਰ ਯੁਵਾ ਪੀੜ੍ਹੀ ਹੈ, ਬੜੇ ਆਪਣੀ ਹਿੰਮਤ ਨਾਲ ਦਿਲੋਂ ਇੱਥੇ ਆ ਕੇ ਬਲੱਡ ਡੋਨੇਟ ਕਰਦੇ ਨੇ। ਕੋਈ ਜ਼ਬਰਦਸਤੀ ਨਹੀਂ ਕਰਦੇ, ਸਿਰਫ ਦੱਸ ਦਈਦਾ ਵੀ ਅੱਜ ਇੱਥੇ ਬਲੱਡ ਕੈਂਪ ਲੱਗ ਰਿਹਾ। ਜਿੰਨੀ ਯੁਵਾ ਪੀੜ੍ਹੀ ਹੈ, ਆਪਣੇ ਆਪ ਹੀ ਖੁਸ਼ੀ ਦੇ ਨਾਲ ਆ ਕੇ ਬਲੱਡ ਡੋਨੇਟ ਕਰਦੇ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬਲੱਡ ਡੋਨੇਟ ਕਰਦੇ ਆ ਇੱਥੋਂ, ਇਹ ਹਸਪਤਾਲ ਵਿੱਚ ਜਿੱਥੇ ਜਾਂਦਾ ਹੈ, ਉਹ ਹਸਪਤਾਲ ਵਾਲਿਆਂ ਨੂੰ ਚਾਹੀਦਾ ਕਿ ਇਹ ਬਲੱਡ ਅੱਗੋਂ ਫ੍ਰੀ ਦੇਣ। ਕੋਈ ਮਜਬੂਰ ਗਰੀਬ ਬੰਦੇ ਨੇ, ਉਹਨਾਂ ਨੂੰ ਫ੍ਰੀ ਕਰਨ, ਨਾ ਕਿ ਪੈਸੇ ਕਮਾਉਣ ਦਾ ਸਾਧਨ ਨਾ ਬਣਾਉਣ। ਇੱਥੋਂ ਦਾ ਅਸੀਂ ਯਾਨੀ ਕਿ ਫ੍ਰੀ ਬਲੱਡ ਡੋਨੇਟ ਕਰਦੇ ਹਾਂ, ਅਸੀਂ ਕਿਹੜਾ ਪੈਸੇ ਚਾਰਜ ਕਰਦੇ ਹਾਂ। ਯਾਨੀ ਕਿ ਸਾਡਾ ਇਹ ਮੇਨ ਕਿਹੜਾ ਮਕਸਦ ਇਹ ਹੈ ਕਿ ਇਹ ਜਿਹੜਾ ਬਲੱਡ ਚਲੇ ਜਾਂਦਾ ਹੈ, ਬੈਂਕ 'ਚ ਚਲੇ ਜਾਵੇ ਜਾਂ ਹਸਪਤਾਲ ਚਲੇ ਜਾਵੇ, ਉਹ ਅੱਗੋਂ ਕਿਹੜੇ ਮਜਬੂਰ ਨੇ, ਗਰੀਬ ਤਬਕਾ ਹੈਗਾ, ਉਹਨਾਂ ਲੋਕਾਂ ਨੂੰ ਬਲੱਡ ਬਿਲਕੁਲ ਡੋਨੇਟ ਕਰਨ, ਪੈਸਾ ਚਾਰਜ ਨਾ ਕਰਨ।
ਪਰਿਵਾਰ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਜੀ, ਤੇ ਇਸ ਮੌਕੇ ਤੇ ਕਾਫੀ ਨੌਜਵਾਨ ਵੀ ਇੱਥੇ ਪਹੁੰਚੇ ਸੀ, ਤੇ ਕੀ ਦੇਖਦੇ ਹੋ ਫਿਰ ਅੱਜ ਨੌਜਵਾਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਰਹੇਗਾ ਉਹਨਾਂ ਦੇ ਬੱਚਿਆਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਅੱਜ?
ਹਾਂਜੀ, ਇਹ ਪਰਿਵਾਰ ਕਿਹੜਾ ਹੈਗਾ, ਸ਼ੁਰੂ ਤੋਂ ਹੀ ਸਾਡੇ ਮੰਦਰ 'ਚ ਆਉਂਦਾ ਜਾਂਦਾ ਔਰ ਇਹ ਪਰਿਵਾਰ ਇੱਕ ਬਹੁਤ ਹੀ ਮਤਲਬ ਕਿ ਲੋਕਾਂ ਦੇ ਭਲਾਈ ਦੇ ਕੰਮ ਕਰਦੇ ਨੇ ਅਤੇ ਇਹਨਾਂ ਦੀ ਨੀਟੇ ਮਿਸਿਸ ਔਰ ਬੱਚੇ ਬੜੇ ਮਤਲਬ ਕਿ ਦਿਲੋਂ ਸੇਵਾ ਕਰਦੇ ਨੇ। ਇਹ ਹਰ ਸਾਲ ਹੀ ਇਹਨਾਂ ਮਤਲਬ ਕਿ ਕੈਂਪ ਲਵਾਉਂਦੇ ਨੇ ਵੀ ਅਸੀਂ ਮਤਲਬ ਨਹੀਂ ਕਿ ਉਹਨਾਂ ਦੀ ਯਾਦ ਦੇ ਵਿੱਚ ਜੋ ਕੁਛ ਕਰ ਸਕਦੇ, ਜਿੰਨੀ ਹਿੰਮਤ ਹੈਗੀ ਉਹਨਾਂ ਕਰਦੇ ਨੇ। ਬਹੁਤ ਅੱਛਾ ਉਪਰਾਲਾ ਕਰਦੇ ਨੇ, ਅਸੀਂ ਇਹਨਾਂ ਦੀ ਬਹੁਤ ਸਰਾਹਨਾ ਕਰਦੇ ਹਾਂ। ਪਰਿਵਾਰ ਬਹੁਤ ਹੀ ਮਤਲਬ ਕਿ ਇੱਕ ਚੀਜ਼ ਚਲੀ ਗਈ, ਉਹ ਤਾਂ ਵਾਪਸ ਆ ਨਹੀਂ ਸਕਦੀ, ਲੇਕਿਨ ਉਹਦੀ ਯਾਦ ਦੇ ਵਿੱਚ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਇਹ ਨੀਟਾ ਸਾਡੇ ਨਾਲ ਹੀ ਹੈ। ਜਿੱਦਾਂ ਦੀ ਚਿਹਰੇ ਦੇਖੋ ਮੁਸਕਰਾਹਟ ਹੈਗੀ, ਇਹ ਇੱਦਾਂ ਹੀ ਹਮੇਸ਼ਾ ਹੀ ਮੁਸਕਰਾਹਟ ਰਹਿੰਦੀ ਸੀ ਚਿਹਰੇ 'ਤੇ। ਕਦੇ ਵੀ ਆਉਣਾ ਜਾਣਾ ਮਿਲਣਾ ਬੜੇ ਪਿਆਰ ਨਾਲ ਮਿਲਦਾ ਸੀ ਔਰ ਮੰਦਰ ਦਾ ਕੰਮ ਵੀ ਬਹੁਤ ਮਤਲਬ ਕਿ ਤਨਦੇਹੀ ਨਾਲ ਕਰਦਾ ਸੀ। ਅਸੀਂ ਆਸ ਕਰਦੇ ਕਿ ਇੱਦਾਂ ਹੀ ਬਲੱਡ ਕੈਂਪ ਲੱਗਦੇ ਰਹਿਣ, ਇਹਨਾਂ ਦੀ ਯਾਦ ਸਾਡੇ ਦਿਲਾਂ 'ਚ ਰਹੇ। ਬਹੁਤ ਬਹੁਤ ਧੰਨਵਾਦ।